ਹੈਲੋ, ਉਹਨੂੰ ਸੁਣੇ ਤੇ ਨਾਲ ਮਾੜੀ ਮਾੜੀ ਮੈਨੂੰ ਸੁਣਦਾ ਮਾੜੀ, ਸਾਨੂੰ ਆਪ ਨੂੰ ਸੁਣੇ ਤੇ ਮੈਨੂੰ ਸੁਣੇ। ਕਹਿੰਦੀ ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਜਾਣੀ ਗੱਭਰੂ ਤੇ ਮਟਿਆਰ ਕਦੇ, ਗੱਭਰੂ ਤੇ ਮਟਿਆਰ ਦੀ ਕਦੇ ਤੂੰ ਤੂੰ ਮੈਂ ਹੋ ਗਈ ਬਈ, ਤੇ ਤੂੰ ਤੂੰ ਮੈਂ ਮੈਂ ਤੋਂ ਬਾਅਦ ਮੈਂ ਮੈਂ ਤੂੰ ਤੂੰ ਹੋ ਗਈ, ਜਾਣੀ ਲੜਾਈ ਵੱਧ ਗਈ। ਹੁਣ ਲੜਾਈ ਵੱਧ ਗਈ, 6 ਨਿਆਣੇ ਐ, ਮਟਿਆਰ ਕਿਤੇ ਜ਼ਿਆਦਾ ਹੀ ਕਰੋਹ ਚ ਆ ਗਈ। ਕਹਿੰਦੀ ਗੱਲ ਸੁਣ ਲਾ, ਛੇਆਂ ਚੋਂ ਤਿੰਨ ਜਿਹੜੇ ਮਰਜ਼ੀ ਚੁਣ ਕੇ ਚੱਕ ਲਾ ਤੇ ਤਿੰਨ ਮੈਨੂੰ ਦੇ ਦੇ, ਤੇ ਕਹਿੰਦੀ ਆਪਣੀ ਓਕੇ ਬਾਏ। ਐਦਾਂ ਦੀ ਕੁਛ ਗੱਲ ਆ, ਸੁਣੋ ਗਾਣਾ ਗਿਆ ਨਹੀਂ ਇੱਥੇ ਛੱਡ ਜਾ ਜਵਾਕ।
ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਤੇਰੇ ਵੜਦੀ ਨਾ ਖਾਨੇ ਤੈਨੂੰ, ਅੱਕ ਕੇ ਮੈਂ ਢੋਲਾ ਤੈਨੂੰ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਬਸ ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਕਹਿੰਦੀ ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਕਹਿੰਦੀ ਬਸ ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਕਹਿੰਦੀ ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਸੱਚੀ ਕਰੀ ਕਿ ਮਜ਼ਾਕ ਕਰ ਰਹੀ ਹੈ? ਮੈਂ ਕਿਹਾ ਸੱਚੀ ਕਹਿ ਰਹੀ ਹੈ ਕਿ ਮੈਨੂੰ ਮਜ਼ਾਕ ਕਰ ਰਹੀ ਹੈ? ਹੈਂ?
ਸੱਚੀ ਕਹਿ ਰਹੀ ਹਾਂ।
ਆਇਆ ਸੱਚੀ ਕਹਿ ਰਹੀ? ਮੈਨੂੰ ਤੇਰੇ ਮੁਖੜੇ ਤੋਂ ਐ ਲੱਗੀ ਜਾਂਦਾ ਜਿਵੇਂ ਤੂੰ ਮੈਨੂੰ ਮਜ਼ਾਕ ਕਰਦੀ ਹੁੰਦੀ। ਕਿ ਸੱਚੀ ਕਹਿ ਰਹੀ ਹੈ?
ਕੋਈ ਮਜ਼ਾਕ ਨਹੀਂ, ਸੱਚੀ ਜਾ ਰਹੀ ਹਾਂ।
ਅੱਛਾ ਵੀ ਸੱਚੀ ਜਾ ਰਹੀ ਹੈ। ਯਾਰ ਮੈਨੂੰ ਐ ਤੇਰੇ ਮੁਖੜੇ ਤੋਂ ਹਜੇ ਵੀ ਲੱਗੀ ਜਾਂਦਾ ਵੀ ਜਿਵੇਂ ਤੂੰ ਮੈਨੂੰ ਮਜ਼ਾਕ ਕਰਦੀ ਹੁੰਦੀ। ਮੁਖੜੇ ਦੇ ਵੇਖ ਲਓ ਯਾਰ ਕਿੰਨੇ ਨਾਂ ਹਨਾ, ਮੁਖੜੇ ਦੇ ਨਾਂ ਕਿੰਨੇ ਆ? ਮੁਖੜਾ, ਮੂੰਹ, ਫੇਸ, ਚਿਹਰਾ। ਤੇ ਜੇ ਕਿਤੇ ਸ਼ਾਮੀ ਜੇ ਆਪਣੇ ਪਿੰਡ ਵਾਲਿਆਂ ਦੇ 5-7 ਪੈਗ ਲੱਗੇ ਹੋਣ ਤੇ ਜਨਾਨੀ ਮੂਹਰੋਂ ਨਾ ਬੋਲਣੋਂ ਹਟੇ, ਫਿਰ ਪਤਾ ਕਹਿੰਦੇ ਹੁੰਦੇ ਆ?
ਬਤਾੜ ਦੇ ਮਰੋ ਆ ਕੁਛ ਆ ਰਿਹਾ ਭਾਜੀ ਹੈ ਮੇਨ ਮੈਂ ਥਰੋ ਨਹੀਂ ਆ ਰਿਹਾ। ਇੱਕ ਮਾੜਾ ਮਾੜਾ ਇੱਕੋ ਲਾ ਦਿਆ ਕਰ ਭਾਈ ਉਹਨਾਂ ਨੂੰ, ਉਹ ਇਹਦੇ ਨਾਲ ਜੇ ਰਲ ਜਾਂਦਾ ਫਿਰ ਉਹ ਬਾਹਲਾ ਫਿਰ ਐਂ ਜੇ ਲੱਗੀ ਜਾਂਦਾ ਜਿਵੇਂ ਫੀਮ ਖਾਧੀ ਹੁੰਦੀ ਹੈ। ਹਲੇ ਹਲੇ ਹਾਂ ਨਹੀਂ ਬੋਲੋ ਨਾ ਤੁਸੀਂ ਬੋਲੋ ਨਾ। ਕੌਣ ਬੋਲਦਾ ਪਿਆ? ਚੈੱਕ ਹੀ ਆ ਬਸ ਤੂੰ ਆ ਜਾ ਕਰਾ। ਅੱਛਾ ਪਰ ਸੱਚੀ ਆ ਰਹੀ ਹੈ ਹੈ ਆ ਲੱਤ ਹੀ ਡਰਾਉਂਦੀ ਰਹਿੰਦੀ ਜਾਂਦੀਆਂ ਤਾਂ ਜਾਣੇ ਨਹੀਂ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਲੱਤ ਹੀ ਡਰਾਉਂਦੀ ਰਹਿੰਦੀ ਜਾਂਦੀਆਂ ਤਾਂ ਜਾਣੇ ਨਹੀਂ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਬਹੁਤੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਹਾਏ ਨੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ। ਨੀ ਇੱਥੇ ਛੱਡ ਜਾ ਜਵਾਕ, ਨੀ ਛੇਆਂ ਚੋਂ ਤਿੰਨ ਛੱਡ ਜਾ ਜਵਾਕ। ਆ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਹਾਏ
ਤੇਰੇ ਵੜਦੀ ਨਾ ਖੰਨ ਤੈਨੂੰ ਬੜਾ ਸਮਝ ਆਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਤੇਰੇ ਵੜਦੀ ਨਾ ਖੰਨ ਤੈਨੂੰ, ਅੱਕ ਕੇ ਮੈਂ ਢੋਲਾ ਤੈਨੂੰ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਬਸ ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀ ਝਾਕ ਮੱਖਣਾ, ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਪੇਕਿਆਂ ਨੂੰ ਚੱਲੀ।
ਆ ਲੱਤ ਹੀ ਡਰਾਉਂਦੀ ਰਹਿੰਦੀ ਜਾਂਦੀਆਂ ਤਾਂ ਜਾਣੇ, ਆ ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਜਾਣੇ। ਹਾਂ ਨਿੱਤ ਹੀ ਡਰਾਉਂਦੀ ਰਹਿੰਦੀ ਜਾਂਦੀਆਂ ਤਾਂ ਜਾਣੇ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਜਾਣੇ। ਵਾਦੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਨੀ ਤੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਤੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਤੇ ਛੱਡ ਜਾ ਜਵਾਕ। ਹਾਏ
ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ।
ਛੇ ਨੇ ਜਵਾਕ ਦੱਸ, ਪਤਾ ਲੱਗੂ ਉਦੋਂ ਜਦੋਂ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਤੇਰਾ ਥੋੜੇ ਹੀ ਦਿਨਾਂ ਚ ਵੇ ਜੁਰਾੜ ਮੱਖਣਾ, ਥੋੜੇ ਹੀ ਦਿਨਾਂ ਚ ਵੇ ਜੁਰਾੜ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਕਹਿੰਦੀ ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੀ ਮੈਂ ਪੇਕਿਆਂ ਨੂੰ ਚੱਲੀ। ਉਹ ਕਹਿੰਦਾ ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ ਨਹੀਂ ਅੱਧੇ। ਮੈਂ ਕਿਹਾ ਇੱਥੇ ਆਇਆ ਕਰੋ ਯਾਰ, ਕੀ ਕਰਨ ਲੱਗੇ ਨੇ? ਕਹਿੰਦਾ ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ ਨਹੀਂ ਅੱਧੇ ਵੰਡ ਲਾ ਜਵਾਕ। ਹੁਣ ਇਹ ਕਹਿੰਦੀ 6 ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪੇ ਚੱਕਣੇ। ਐਂ ਕਹਿਣਾ, ਐਦਾਂ ਕਿਹਾ ਹੈ, ਐਂ ਕਿਹਾ ਨਾ ਵੀ 6 ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ। ਜਾਣੀ ਤੇਰੇ ਕਹਿਣ ਦਾ ਮਤਲਬ 6 ਚੋਂ 3 ਤੇਰੇ 3 ਮੇਰੇ, ਹਨਾ? ਵੀ ਉਹ ਤਾਂ ਮੈਨੂੰ ਸਮਝ ਲੱਗ ਗਈ ਵੀ 3 ਤੇਰੇ 3 ਮੇਰੇ। ਤੇ ਜੇ ਤੂੰ ਮੈਨੂੰ ਐਂ ਜੇ ਵਿੱਚ ਕਰਾਈ, ਉਹ ਕੀ ਕਰਾਈ? ਐ ਜੇ ਐਂ ਜੇ ਉਹ ਕੀ ਕਰਾਈ?
ਜਦੋਂ ਨਿੱਕਾ ਜਵਾਕ ਗੋਦੀ ਚੱਕੀ ਦਾ, ਛੋਟਾ ਜਵਾਕ ਗੋਦੀ ਚੱਕਦੇ ਆ।
ਜੋ ਛੋਟਾ ਜਵਾਕ ਗੋਦੀ ਚੱਕਦੇ ਉਦੋਂ ਐ ਕਰਨਾ ਪੈਂਦਾ। ਅੱਛਾ, ਉਦੋਂ ਐ ਕਰਨਾ ਪੈਂਦਾ। ਨਹੀਂ, ਮੈਂ ਤੂੰ ਐ ਕਿਹਾ ਵੀ 6 ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪੇ ਚੱਕਣੇ। ਉਹ ਜਿਹੜਾ ਐ ਤੂੰ ਐ ਕਿਤੇ ਉਹ ਕੀ ਹੈ, ਉਹ ਸਮਝਾ ਮੈਨੂੰ।
ਇੱਥੋਂ ਪਤਾ ਲੱਗਦਾ ਜਵਾਕ ਜਮਾ ਨਹੀਂ ਸਾਂਭੇ ਜਦੋਂ ਨਿੱਕਾ ਜਵਾਕ ਗੋਦੀ ਚੱਕੀ ਦਾ।
ਨਿੱਕਾ ਜਵਾਕ ਗੋਦੀ ਚੱਕੀ ਦਾ, ਜਿਵੇਂ ਉਹ ਭੈਣ ਜੀ ਚੱਕਿਆ ਹੋਇਆ। ਠੀਕ ਹੈ। ਅੱਛਾ ਅੱਛਾ ਅੱਛਾ, ਓਕੇ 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 ਓਕੇ, ਮੈਨੂੰ ਸਮਝ ਲੱਗ ਗਈ। ਜੋ ਜਵਾਕ ਗੋਦੀ ਚੱਕਿਆ ਹੁੰਦਾ ਤੇ ਉਹ ਥੱਲੇ ਨੂੰ ਆਉਣ ਲੱਗਦਾ ਤੇ ਲੱਤ ਹੀ ਤੋਂ ਫੜ ਗਏ ਆ ਜੀ, ਹਨਾ? ਐ ਨਾ। ਓਏ ਸੋਨੂੰ ਟੈਂਕੇ ਤੇ ਬੈਂਕੇ ਦਾ ਤੂੰ ਓਏ 1 2 3 4 5 6 7 8 9 10 11 12 13 14 15 16 17 18 19 20 21 22 23 24 25। ਓਏ ਆਪਣੇ ਤਾਂ 6 ਹੀ ਹੈ, ਇੰਨੇ ਕਿੱਥੋਂ ਆ ਗਏ?
ਆਪਣੇ ਤੇ 6 ਆ, ਬਾਕੀ ਪਿੰਡ ਚ ਮੇਲਾ ਵੇਖਣ ਆ ਗਏ।
ਅੱਛਾ, ਉਹ ਮੇਲਾ ਅੱਜ ਆਪਣੇ, ਠੀਕ ਹੈ, ਓਕੇ। ਓਏ ਸੋਨੂੰ ਟੈਂਕੇ ਤੇ ਪੈਂਕੇ ਦਾ ਤੂੰ ਛੱਡ ਦੇ ਖਿਆਲ ਨਹੀਂ, ਨਹੀਂ ਆ ਰੋਡੇ ਨੂੰ ਲੈ ਜਾ ਪੱਟੂ ਕੱਢਦਾ ਏ ਗਾਲ ਨਹੀਂ। ਓਏ ਸੋਨੂੰ ਟੈਂਕੇ ਤੇ ਬੈਂਕੇ ਦਾ ਤੂੰ ਛੱਡ ਦੇ ਖਿਆਲ ਨਹੀਂ, ਨਹੀਂ ਆ ਰੋਡੇ ਜਿਹਨੂੰ ਲੈ ਜਾ ਪੱਟੂ ਕੱਢਦਾ ਏ ਗਾਲ ਨਹੀਂ। ਨਹੀਂ ਜਦੋਂ ਕਹੀਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ, ਜਦੋਂ ਕਹੀਏ ਨੂੰ ਤੇਰੇ ਵਾਂਗੂ ਦਿੰਦਾ ਸਿੱਧਾ ਮੋੜ ਕੋਈ ਨਾ। ਨਹੀਂ ਇੱਥੇ ਛੱਡ ਜਾ ਜਵਾਗੋ, ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ। ਨਹੀਂ ਇੱਥੇ ਛੱਡ ਜਾ ਜਵਾਗ, ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ। ਨਹੀਂ ਇੱਥੇ ਛੱਡ ਜਾ ਜਵਾਕ ਹਾਏ।
ਟਿੰਕਾ ਤੇ ਪਿੰਕਾ ਸੁਣ ਹੋਏ ਤੇਰੇ ਵੱਲ ਵੇ, ਭੋਲੇ ਪੱਪੂ ਰੋਡੂ ਨੂੰ ਮੈਂ ਲੈ ਜੂ ਨਾਲ ਚੱਲ ਵੇ। ਟਿੰਕਾ ਤੇ ਪਿੰਕਾ ਸੋਨੂੰ ਭੋਲੇ ਪੱਪੂ ਰੋਡੂ ਨੂੰ ਮੈਂ, ਭੋਲੇ ਪੱਪੂ ਰੋਡੂ ਨੂੰ ਮੈਂ ਲੈ ਜੂ ਨਾਲ ਚੱਲ ਵੇ। ਮੇਰੀ ਗੱਲ ਦਾ ਨਾ ਸਮਝ ਮਜ਼ਾਕ ਮੱਖਣਾ, ਗੱਲ ਦਾ ਨਾ ਸਮਝ ਮਜ਼ਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ, ਮੈਂ ਪੇਕਿਆਂ ਨੂੰ ਚੱਲੀ।
ਲੈ ਪੈਂਕੀ ਨਾਲੇ ਖਿੱਲਾਂ ਖਾਈ ਜਾਂਦੇ, ਨਾਲੇ ਐ ਸੋਚੀ ਜਾਂਦੀ ਮੰਮੀ ਤੂੰ ਮੈਨੂੰ ਛੱਡ ਕੇ ਜਾਏਂਗੀ। ਪਿੰਕੀ, ਟੈਂਕੀ, ਹਨਾ, ਰੀਨਾ, ਪ੍ਰੀਨਾ। ਪਹਿਲਾਂ ਵੇਖ ਲੈ ਯਾਰ, ਹੁਣ ਕਿਦਾਂ ਦੇ ਨਾਂ ਤੇ, ਪਹਿਲਾਂ ਕਿਦਾਂ ਦੇ ਨਾਂ ਹੁੰਦੇ ਸੀ? ਪਾਲੋ, ਕੋਟੋ, ਰਾਣੀ, ਪਾਸ਼ੋ, ਵੱਡੇ ਵੱਡੇ ਨਾਂ। ਹਾਂ, ਤੇ ਬੰਦਿਆਂ ਦੇ ਨਾਂ ਵੀ ਹੁਣ ਕਿਵੇਂ ਕਿਵੇਂ ਜੇ ਹੈ। ਪਹਿਲਾਂ ਬੋਹੜ ਸਿੰਘ, ਜਿਹੜਾ ਬੋਹੜ ਥੱਲੇ ਜੰਮ ਪਿਆ ਬੋਹੜ ਸਿੰਘ, ਜਿਹੜਾ ਕਿੱਕਰ ਥੱਲੇ ਜੰਮ ਪਿਆ ਕਿੱਕਰ ਸਿੰਘ, ਤੇ ਜਿਹੜਾ ਪਿੱਪਲ ਥੱਲੇ ਜੰਮ ਪਿਆ ਪਿੱਪਲ ਸਿੰਘ। ਜਾਣੀ ਐਂ ਉੱਥੇ ਹੀ ਬਣਾ ਦੇਣਾ। ਹੁਣ ਤਾਂ ਬੜੇ ਸੋਚ ਸਮਝ ਕੇ ਨਾਂ ਰੱਖਦੇ ਹਨਾ। ਤੇ ਕੁਛ ਆ ਰਿਹਾ ਬਾਈ, ਚਲੋ ਸੈੱਟ ਕਰਾਓ।